ਰਿਮੋਟ ਤੇ ਹੀ ਗੱਡੀ ਕੰਟਰੋਲ ਕਰ ਲਈ ਯਾਰ ਆ ਬੰਦੇ ਨੇ। ਆਹ ਦੇਖੋ ਤੁਸੀਂ ਯਾਰ, ਕਿੰਨੀ ਬਾਕਮਾਲ ਤਕਨੀਕ ਆ ਜਾਂ ਦਿਮਾਗ ਕਹਿ ਲਓ। ਆਹ ਦੇਖੋ, ਹੁਣ ਕੀਬੋਰਡ ਲਈ ਬੈਠਾ, ਜਿਵੇਂ ਆਪਾਂ ਵਾਈਸ ਸਿਟੀ ਖੇਡਦੇ ਹੁੰਦੇ ਸੀ ਨਾ ਛੋਟੇ ਹੁੰਦੇ ਜਾਂ ਗੇਮਾਂ ਖੇਡਦੇ ਆ, ਉਵੇਂ ਗੱਡੀ ਦੀ ਮਗਰਲੀ ਸੀਟ ਤੇ ਬੈਠਾ ਇਹ ਬੰਦਾ ਗੱਡੀ ਹੀ ਕੰਟਰੋਲ ਕਰੀ ਜਾਂਦਾ। ਰੇਸ, ਬ੍ਰੇਕ, ਕਲੱਚ, ਸਟੀਅਰਿੰਗ। ਆਹ ਦੇਖੋ, ਟ੍ਰੈਫਿਕ ਦੇ ਵਿੱਚ, ਪਹਾੜਾਂ ਦੇ ਵਿੱਚ ਲਈ ਫਿਰਦਾ। ਅਕਸਰ ਜੇ ਇਹਨੇ ਪਹਿਲਾਂ ਰਫ ਕੰਮ ਇਹ ਤੇ ਕੀਤਾ ਹੋਊ, ਟੈਸਟ ਕੀਤਾ ਹੋਊ, ਤਾਂ ਹੀ ਇਹ ਲੈ ਕੇ ਆਇਆ ਟ੍ਰੈਫਿਕ ਦੇ ਵਿੱਚ, ਤਾਂ ਹੀ ਇਹ ਪ੍ਰੋਪਰ ਵਰਕ ਕਰ ਰਹੀ ਆ। ਕਿਸੇ ਪਾਸੋਂ ਯਾਰ ਦੇਖੋ ਤੁਸੀਂ, ਸਿਗਨਲ ਨਹੀਂ ਟੁੱਟ ਰਿਹਾ ਗੱਡੀ ਦਾ। ਸਾਰੀ ਚੀਜ਼ ਲਿੰਕ ਜੇ ਕੀਤੀ ਹੈ ਕੀਬੋਰਡ ਦੇ ਉੱਤੇ, ਸਾਰੀਆਂ ਚੀਜ਼ਾਂ ਦੀਆਂ ਕੰਮ ਕਰ ਰਹੀਆਂ, ਸਾਰੇ ਬਟਨ ਪ੍ਰੋਪਰ। ਸਟੀਅਰਿੰਗ ਜਿੰਨਾ ਮੋੜਨਾ ਚਾਹ ਰਿਹਾ ਓਨਾ ਸਟੀਅਰਿੰਗ ਮੁੜ ਰਿਹਾ, ਰੇਸ ਉਨੀ ਆ ਰਹੀ ਆ, ਬ੍ਰੇਕ ਲੱਗ ਰਿਹਾ, ਸਾਰਾ ਕੁਝ ਹੋ ਰਿਹਾ। ਬਸ ਇੰਨਾ ਕੁ ਵੀ ਵਿੰਡੋ ਇਹਦੀਆਂ ਪਾਵਰ ਨਹੀਂ ਹੁੰਦੀਆਂ, ਨਹੀਂ ਪਤਾ ਇਹ ਪਾਵਰ ਵਿੰਡੋ ਕਰ ਲੈਂਦਾ। ਤੇ ਔਨ ਆਫ ਆ, ਇਹ ਵੀ ਮੇਰੇ ਖਿਆਲ ਨਾਲ ਇਹਨੇ ਪਤੰਦਰ ਨੇ ਕੀਬੋਰਡ ਤੇ ਹੀ ਕਰ ਲਈ ਹੋਊ ਵੀ ਔਨ ਆਫ ਗੱਡੀ ਜੇ ਕਰਨੀ ਆ, ਏਸੀ ਚਲਾਉਣਾ ਜਾਂ ਹੋਰ। ਬਾਕੀ ਯਾਰ ਤੁਸੀਂ ਦਿਮਾਗ ਦੇਖੋ ਯਾਰ ਬੰਦੇ ਦਾ ਕਿੰਨਾ। ਇੱਕ ਕਹਿ ਦਈਏ ਗੱਡੀ ਆਮ ਮਨੁੱਖ ਵੱਲੋਂ ਬਣਾਈ ਗਈ ਬੰਦੇ ਦੇ ਚਲਾਉਣ ਵਾਸਤੇ, ਇਹਨੇ ਬੰਦਾ ਤਾਂ ਚਲਾਊਗਾ, ਲੇਕਿਨ ਬੰਦਾ ਇੰਨਾ ਕੁ ਸੌਖਾ ਕਰਤਾ ਚਲਾਉਣ ਵਾਲਾ ਕਿ ਉਹ ਰਿਮੋਟ ਕੰਟਰੋਲ ਇੱਕ ਜਿਵੇਂ ਗੇਮ ਖੇਡਦਾ, ਗੇਮ ਖੇਡਣ ਵਾਂਗ ਵੀ ਗੱਡੀ ਚਲਾ ਸਕਦਾ। ਆਹ ਦੇਖੋ ਯਾਰ, ਕਮਾਲ ਆ ਯਾਰ, ਬਾ ਕਮਾਲ ਦਿਮਾਗ ਆ ਦੁਨੀਆ ਦਾ। ਇੰਡੀਆ ਨੈਕਸਟ ਲੈਵਲ ਆ, ਇੰਡੀਆ ਦਾ ਦਿਮਾਗ ਨੈਕਸਟ ਲੈਵਲ ਆ, ਇੰਡੀਆ ਚ ਆਈ ਜਨਰੇਸ਼ਨ ਨੈਕਸਟ ਲੈਵਲ ਆ।